ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ ਤਾਂ ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਅੱਜ ਦੇ ਜਿਹੜੇ ਤਰੀਕ ਦੇ ਵਿੱਚ ਆ ਰਿਹਾ।
ਇਹ ਮੌਸਮ ਡਿਪਾਰਟਮੈਂਟ ਵੱਲੋਂ ਇਹ ਸੂਚਨਾ ਹੈ ਵੀ ਇਹਦਾ ਜੂਨ ਦੇ ਐਂਡ ਤੱਕ ਗਰਮੀ ਦੇ ਘਟਣ ਦਾ ਕੋਈ ਚਾਂਸ ਨਹੀਂ। ਇਸ ਗਰਮੀ ਤੋਂ ਨਿਜਾਤ ਪਾਉਣ ਲਈ ਇੱਥੇ ਕੁਝ ਨੌਜਵਾਨਾਂ ਨੇ ਜੋ ਲੋਕਾਂ ਨੂੰ ਗਰਮੀ ਤੋਂ ਨਿਜਾਤ ਪਾਉਣ ਲਈ ਠੰਡੇ ਪਾਣੀ ਦੀ ਛਬੀਲ ਦਾ ਉਪਰਾਲਾ ਕੀਤਾ ਹੈ।
ਸਰਕਾਰਾਂ ਨੇ ਜਿਹੜੀਆਂ ਨਾ ਤਾਂ ਲੋਕ ਸਾਥ ਦਿੰਦੇ, ਨਾ ਸਰਕਾਰਾਂ ਲੋਕਾਂ ਦਾ ਸਾਥ ਦਿੰਦੇ ਨੇ। ਦਰਖਤ ਲਾਏ ਜਾਣ ਵੱਧ ਤੋਂ ਵੱਧ ਤਾਂ ਕਿ ਗਰਮੀ ਘਟ ਸਕੇ।
ਗਰਮੀ ਤਾਂ ਦੇਖੋ ਜੀ, ਇਹ ਕੁਦਰਤ ਦਾ ਹੈ, ਗਰਮੀ ਦਾ ਟਾਈਮ ਹੈ, ਗਰਮੀ ਪੈਣੀ ਹੈ। ਕੁਛ ਜ਼ਿਆਦਾ ਪੈਣ ਲੱਗ ਗਈ ਟਾਈਮ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਦੋ ਦਿਨ ਤੋਂ ਪੰਤਾਲੀ ਪਲੱਸ ਟੈਂਪਰੇਚਰ ਚੱਲ ਰਿਹਾ।
ਕੰਮ ਕਰ ਲਗਾਤਾਰ ਸੂਬੇ ਭਰ ਦੇ ਵਿੱਚ ਜਿੱਥੇ ਗਰਮੀ ਦਾ ਤਾਪਮਾਨ ਵਧਦਾ ਨਜ਼ਰ ਆ ਰਿਹਾ, ਤਾਂ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ ਤਾਂ ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਅੱਜ ਦੇ ਜਿਹੜੇ ਤਰੀਕ ਦੇ ਵਿੱਚ ਆ ਰਿਹਾ ਤਾਂ ਨਜ਼ਰ। ਤਾਂ ਦੂਜੇ ਪਾਸੇ ਗੱਲ ਕਰੀਏ ਲੋਕਾਂ ਨੂੰ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿਹੜੀ ਛਬੀਲ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੱਗ ਰਹੀ ਹੈ। ਸਾਡੇ ਨਾਲ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਗਰਮੀ ਵੱਧ ਰਹੀ ਹੈ, ਪੰਜਾਬ ਦੀ ਗੱਲ ਕਰੀਏ ਜਾਂ ਸੰਗਰੂਰ ਦੀ, ਕੀ ਲੱਗਦਾ ਇਹ ਘਟਦੀ ਨਜ਼ਰ ਆਊ?
ਇਹ ਹਜੇ ਮੌਸਮ ਡਿਪਾਰਟਮੈਂਟ ਵੱਲੋਂ ਇਹ ਸੂਚਨਾ ਹੈ ਵੀ ਇਹਦਾ ਜੂਨ ਦੇ ਐਂਡ ਤੱਕ ਗਰਮੀ ਦੇ ਘਟਣ ਦਾ ਕੋਈ ਚਾਂਸ ਨਹੀਂ। ਇਸ ਗਰਮੀ ਤੋਂ ਨਿਜਾਤ ਪਾਉਣ ਲਈ ਇੱਥੇ ਕੁਝ ਨੌਜਵਾਨਾਂ ਨੇ ਜੋ ਲੋਕਾਂ ਨੂੰ ਗਰਮੀ ਤੋਂ ਨਿਜਾਤ ਪਾਉਣ ਲਈ ਠੰਡੇ ਪਾਣੀ ਦੀ ਛਬੀਲ ਦਾ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਜੋ ਇਸ ਕਰਕੇ ਪੰਜਾਬ ਸਰਕਾਰ ਨੇ ਵੀ ਦਸ ਦਿਨ ਪਹਿਲਾਂ ਅੱਜ ਹੀ ਸਕੂਲ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ। ਨਜਾਇਜ਼ ਗਰਮੀ, ਲੂ ਤਪਦੀ ਗਰਮੀ, ਇਸ ਗਰਮੀ ਦਾ ਆਮ ਜਾਨਵਰਾਂ ਨੂੰ ਬਹੁਤ ਵੱਡਾ ਨੁਕਸਾਨ ਹੈ। ਬਹੁਤ ਜ਼ਿਆਦਾ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦਾ ਵਧਣਾ ਇਸ ਗਰਮੀ ਦਾ ਕਾਰਨ ਹੈ।
ਲਗਾਤਾਰ ਗਰਮੀ ਵੀ ਵੱਧ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਕਹਿ ਦਈਏ ਇਹਨਾਂ ਗਰਮੀਆਂ 'ਚ ਘਰੋਂ ਵੀ ਬਹੁਤ ਘੱਟ ਲੋਕ ਜਿਹੜਾ ਬਾਹਰ।
ਲੋਕ ਜੀ ਬਾਜ਼ਾਰ ਦੇ ਵਿੱਚ ਸਵੇਰ ਅਤੇ ਸ਼ਾਮ ਨੂੰ ਹੀ ਨਿਕਲਦੇ ਨੇ। ਸਾਰਾ ਦਿਨ ਬਾਜ਼ਾਰ ਦੇ ਵਿੱਚ ਲੋਕਡਾਊਨ ਵਾਲਾ ਮਾਹੌਲ ਦੁਬਾਰਾ ਯਾਦ ਆਉਂਦਾ, ਪੂਰੀ ਸੁੰਨ ਸਰਾਂ। ਅੱਜ ਇਹਨਾਂ ਨੇ ਮੁੰਡਿਆਂ ਨੇ ਪਾਣੀ ਦੀ ਛਬੀਲ ਲਾ ਕੇ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਤਾਂ ਕੁਝ ਮਾੜੀ ਮੋਟੀ ਰੌਣਕ ਦਾ ਅਹਿਸਾਸ ਹੋਇਆ।
ਸਹੀ ਹੈ। ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਗਰਮੀ ਵੱਧ ਰਹੀ ਹੈ ਜਿਹੜੀ ਪੰਜਾਬ ਦੇ ਵਿੱਚ?
ਗਰਮੀ ਤਾਂ ਬਹੁਤ ਹੈ ਜੀ।
ਬਹੁਤ ਹੈ ਗਰਮੀ, ਘਰੋਂ ਨਿਕਲਣਾ ਮੁਸ਼ਕਲ ਲੱਗਦਾ
ਬਹੁਤ ਔਖਾ ਜੀ
ਤਾਂ ਲੱਗਦਾ ਔਖਾ ਹੈ ਗਰਮੀ ਦੇ ਵਿੱਚ, ਛਬੀਲ ਵੀ ਲਾਈ ਹੈ ਤਾਂ ਕਿਤੇ ਨਾ ਕਿਤੇ ਰਾਹਤ ਲੱਗਦੀ ਹੈ ਗਰਮੀ
ਨਿਕਲ। ਹਾਂ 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 ਮਿਲਦੇ ਹੀ ਪਾਣੀ ਨਾਲ ਮਾੜੀ ਮੋਟੀ ਤਾਂ ਫਰਕ ਪੈਂਦਾ ਜੀ।
ਲੱਗਦੀ ਹੈ।
ਹਾਂ।
ਲਗਾਤਾਰ ਸਿਆਸੀ ਪੜਾਅ ਵੀ ਵੱਧਦਾ ਜਾ ਰਿਹਾ, ਚੋਣਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਉਹਨਾਂ ਤੇ ਵੀ ਵੱਡਾ ਪ੍ਰਭਾਵ ਪਾਊ?
ਸਿਆਸੀ ਪੜਾਅ ਕਰਕੇ ਉਧਰੋਂ ਸਿਆ ਇਲੈਕਸ਼ਨ ਦੀ ਪੂਰੀ ਗਰਮੋ ਸ਼ਰਮੀ ਹੈ, ਉਦੋਂ ਪਰਮਾਤਮਾ ਵੱਲੋਂ ਵੀ ਪੂਰੀ ਗਰਮੀ ਦਾ ਕਹਿਰ ਹੈ। ਇਸ ਕਰਕੇ ਇਲੈਕਸ਼ਨ ਨੇੜੇ ਆ ਰਹੀ ਹੈ, ਇਸ ਕਰਕੇ ਜੋ ਵੀ ਹੈ ਇਲੈਕਸ਼ਨ ਦਾ ਪੂਰਾ ਤੇਜ਼ੀ ਨਾਲ ਵੱਧ ਰਿਹਾ।
ਸਹੀ ਹੈ। ਤਾਂ ਦੂਜੇ ਪਾਸੇ ਮੇਰੇ ਨਾਲ ਕਾਰ ਸਵਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ, ਕਾਰ ਦੇ ਏਸੀ ਵੀ ਅਸੀਂ ਕਹਿੰਦੇ ਜਵਾਬ ਦੇਣ ਨੂੰ ਤਿਆਰ ਖੜੇ ਨੇ, ਕਿਵੇਂ ਜੀ?
ਦੇਖਦੇ ਤਾਂ ਇਹ ਹੈ ਜੀ ਵੀ ਹੁਣ ਸਰਕਾਰਾਂ ਨੇ ਜਿਹੜੀਆਂ, ਨਾ ਤਾਂ ਲੋਕ ਸਾਥ ਦਿੰਦੇ, ਨਾ ਸਰਕਾਰਾਂ ਲੋਕਾਂ ਦਾ ਸਾਥ ਦਿੰਦੇ ਨੇ। ਦਰਖਤ ਲਾਏ ਜਾਣ ਵੱਧ ਤੋਂ ਵੱਧ ਤਾਂ ਕਿ ਗਰਮੀ ਘਟ ਸਕੇ।
ਤਾਂ ਲੱਗਦਾ ਨਹੀਂ ਹਰ ਇੱਕ ਪਰਿਵਾਰ ਨੂੰ ਜਾਂ ਹਰ ਇੱਕ ਜੀ ਨੂੰ ਸੜਕ ਤੇ ਜਿਹੜੀ ਰੋਡ ਖਾਲੀ ਹੈ ਜਾਂ ਹੋਰ ਹੈ ਉੱਥੇ ਦਰਖਤ ਲਾਉਣੇ ਚਾਹੀਦੇ ਤਾਂ ਜੋ ਗਰਮੀ ਘਟ ਸਕੇ, ਹਵਾ ਦਾ ਜਿਹੜਾ?
ਬਿਲਕੁਲ ਜੀ, ਅਸੀਂ ਲਾ ਰਹੇ ਹਾਂਗੇ, ਕਰੋਨਾ ਕਾਲ 'ਚ ਵੀ ਲਾਏ ਨੇ ਬਕਾਇਦਾ। ਸਾਡੀ ਸੰਸਥਾ ਬਣੀ ਹੋਈ ਬਕਾਇਦਾ anti crime Shiv Bala ji welfare organisation, ਉਹਦੇ ਵੱਲੋਂ ਪੰਜਾਬ ਤੇ ਪੂਰੇ ਤੇ ਮੁਹਿੰਮ ਸ਼ੁਰੂ ਕਰ ਚੁੱਕੇ ਹਾਂ ਅਸੀਂ। ਜਲਦੀ ਇਹ ਤੁਹਾਨੂੰ ਬੁਲਾ ਕੇ ਇੰਟਰਵਿਊ ਵੀ ਦੇਵਾਂਗੇ।
ਤਾਂ ਲਗਾਤਾਰ ਪੰਜਾਬ ਭਰ ਦੇ ਵਿੱਚ ਜਿੱਥੇ ਗਰਮੀ ਵੱਧ ਰਹੀ ਹੈ ਤਾਂ ਉੱਥੇ ਹੀ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋਇਆ ਪਿਆ। ਕਿਸ ਤਰੀਕੇ ਦੇਖਦੇ ਹੋ ਗਰਮੀ ਵੱਧਦੀ ਜਾ ਰਹੀ ਹੈ, ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਅੱਜ ਦੇ ਤਰੀਕ ਦੇ ਵਿੱਚ ਨਜ਼ਰ ਆ ਰਿਹਾ?
ਗਰਮੀ ਤਾਂ ਦੇਖੋ ਜੀ, ਇਹ ਕੁਦਰਤ ਦਾ ਹੈ, ਗਰਮੀ ਦਾ ਟਾਈਮ ਹੈ, ਗਰਮੀ ਪੈਣੀ ਹੈ। ਕੁਛ ਜ਼ਿਆਦਾ ਪੈਣ ਲੱਗ ਗਈ ਟਾਈਮ ਤੋਂ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਦੋ ਦਿਨ ਤੋਂ ਪੰਤਾਲੀ ਪਲੱਸ ਟੈਂਪਰੇਚਰ ਚੱਲ ਰਿਹਾ।
ਕੰਮ ਕਾਰ ਤੇ ਕਿੰਨਾ ਕੁ ਪ੍ਰਭਾਵ ਪਾ ਰਹੀ ਹੈ ਗਰਮੀ?
ਕੰਮ ਕਾਰ ਦੇਖੋ, ਲੋਕ ਸਵੇਰੇ ਜਾਂ ਸ਼ਾਮ ਨੂੰ ਹੀ ਬਾਹਰ ਨਿਕਲਦੇ ਨੇ, ਦੁਪਹਿਰ ਦੇ ਵੇਲੇ ਤਾਂ ਬਾਹਰ ਕੋਈ ਨਿਕਲਦਾ ਨਹੀਂ।
ਸਹੀ ਗੱਲ।
ਸਾਰੇ ਦੁਕਾਨਦਾਰ ਵਿਹਲੇ ਬੈਠੇ ਨੇ।
ਸਹੀ ਹੈ। ਤਾਂ ਕਿਤੇ ਨਾ ਕਿਤੇ ਲੱਗਦਾ ਲੋਕਾਂ ਤੇ ਵੀ ਵੱਡਾ ਅਸਰ ਪਾਊ। ਦੁਕਾਨਦਾਰਾਂ ਦੀ ਗੱਲ ਕਰੀਏ, ਸਿਆਸਤ ਤੇ ਕਰੀਏ, ਕਿਉਂਕਿ ਜੇਕਰ ਘਰੋਂ ਨਹੀਂ ਬਾਹਰ ਨਿਕਲੂਗਾ ਤਾਂ ਚੋਣ ਪ੍ਰਚਾਰ ਕਿੱਦਾਂ ਹੋਣਗੇ? ਜੇ ਚੋਣ ਪ੍ਰਚਾਰ ਨਹੀਂ ਹੈ, ਲੋਕ ਬਾਜ਼ਾਰਾਂ ਦੇ ਵਿੱਚ ਕਿੱਦਾਂ ਨਿਕਲਣਗੇ, ਦੁਕਾਨਦਾਰੀਆਂ ਕਿੱਦਾਂ ਚੱਲਣਗੀਆਂ?
ਸਿਆਸਤ ਤੇ ਦੇਖੀਏ ਆਪਾਂ ਤਾਂ ਫਰਕ ਤਾਂ ਪਊਗਾ ਜੀ, ਗਰਮੀ ਬਹੁਤ ਪੈ ਰਹੀ ਹੈ, ਲੋਕ VOTING ਘੱਟ ਹੋ ਰਹੀ ਹੈ। ਹੁਣ ਚਾਰ ਪੰਜ ਸਟੇਟਾਂ ਦੇ ਕੱਲ੍ਹ VOTING ਹੋਈ ਹੈ, ਮਹਾਰਾਸ਼ਟਰ ਹੋਈ ਹੈ ਜਿਵੇਂ, ਠੀਕ ਹੈ ਜੀ, ਉੱਥੇ VOTING ਘੱਟ ਹੋਈ ਹੈ। ਹਾਂ,
ਤਾਂ ਲੋਕਾਂ ਤੇ ਇੰਪੈਕਟ ਜ਼ਰੂਰ ਪਾਊਗੀ ਗਰਮੀ।
ਲੋਕ ਲੋਕਾਂ ਦੇ ਇੰਪੈਕਟ ਕਸਟਮਰ ਤੇ ਬਿਲਕੁਲ ਪਊ।
ਪਹਿਲਾਂ ਕਦੇ ਇਹਨਾਂ ਸਾਲਾਂ ਦੇ ਵਿੱਚ ਦੇਖਿਆ ਸੀ ਗਰਮੀ ਇੰਨੀ ਪੈਂਦੀ? ਕਿਉਂਕਿ ਹਾਲੇ ਗਰਮੀ ਦੀ ਸ਼ੁਰੂਆਤ ਹੋਣੀ ਹੈ।
ਦੇਖੋ, ਪਾਪੂਲੇਸ਼ਨ ਇੰਨੀ ਵੱਧ ਚੁੱਕੀ ਹੈ, ਵਾਹਨ ਇੰਨੇ ਵੱਧ ਚੁੱਕੇ ਨੇ, ਗਰਮੀ ਉਸ ਕਰਕੇ ਬਹੁਤ ਜ਼ਿਆਦਾ ਪੈ ਰਹੀ ਹੈ।
ਤੇ ਬਹੁਤ ਜ਼ਿਆਦਾ ਦੇਖੋ ਗਰਮੀ ਪੈ ਰਹੀ ਹੈਗੀ, ਇਸ ਕਰਕੇ ਸਾਡੇ ਭਾਈ ਰਵੀ ਹੋ ਗਏ, ਸਾਰੇ ਮੁੰਡੇ ਹੋ ਗਏ, ਅਸੀਂ ਇਕੱਠੇ ਹੋ ਕੇ ਇੱਥੇ ਛਬੀਲ ਲਾਈ ਆ ਗਰਮੀ ਕਰਕੇ, ਤੇ ਹਰ ਸਾਲ ਲਾਇਆ ਕਰਾਂਗੇ ਇੱਥੇ, ਅਸੀਂ ਡੇਲੀ ਲਾਇਆ ਕਰਾਂਗੇ। ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ,
ਕਿੰਨਾ ਕੁ ਦੇਖ ਰਹੇ ਹੋ ਲੋਕ ਕਿੰਨਾ ਕੁ ਬਾਹਰ ਨਿਕਲ ਰਹੇ ਨੇ ਘਰੋਂ, ਗਰਮੀ ਲਗਾਤਾਰ ਜਿਹੜੀ ਵੱਧ ਰਹੀ ਹੈ?
ਬਹੁਤ ਘੱਟ ਨਿਕਲ ਰਹੀ ਲੋਕ ਘਰੋਂ ਬਾਹਰ ਜੀ, ਗਰਮੀ ਕਰਕੇ ਬਹੁਤ ਜ਼ਿਆਦਾ ਹੋ ਰਹੀ ਹੈ ਗਰਮੀ ਜੀ। ਇਸ ਕਰਕੇ ਹੀ ਸਾਰੇ ਮੁੰਡੇ ਇਕੱਠੇ ਹੋ ਕੇ ਲਵਾ ਰਹੇ ਛਬੀਲ ਅਸੀਂ।
ਇਹ ਕਿੰਨੇ ਕੁ ਵਜੇ ਲਾਈ ਸੀ?
ਇਹ ਸਵੇਰੇ ਅਸੀਂ ਨੌ ਵਜੇ ਲਾਈ ਤੀ, ਸ਼ਾਮ ਨੂੰ ਛੇ ਵਜੇ ਤੱਕ ਚੱਲੀ।
ਪੰਜਾਬ ਭਰ ਦੀ ਗੱਲ ਕਰੀਏ, ਜ਼ਿਲ੍ਹਾ ਸੰਗਰੂਰ ਦੀ ਗੱਲ ਕਰੀਏ ਤਾਂ ਅੱਜ ਪੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਨਜ਼ਰ ਆ ਰਿਹਾ, ਤਾਂ ਪੰਜਾਬ ਸਰਕਾਰ ਸੀਐਮ ਪੰਜਾਬ ਦੇ ਵੱਲੋਂ ਵੀ ਜਿਹੜਾ ਅੱਜ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਦਸ ਦਿਨ ਦੀਆਂ। ਤਾਂ ਉੱਥੇ ਹੀ ਦੂਜੇ ਪਾਸੇ ਲੋਕਾਂ ਨੂੰ ਨਿਜਾਤ ਪਾਉਣ ਦੇ ਲਈ ਜਿਹੜੀਆਂ ਛਬੀਲਾਂ ਦੇ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ, ਤਾਂ ਜੋ ਜਿਹੜੇ ਲੋਕ ਸੜਕਾਂ ਤੇ ਸਵਾਰ ਹੋ ਰਹੇ ਨੇ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਗਰਮੀ ਹੈ ਜਿਹੜੀ ਤਾਂ ਉਹ ਵੀ ਘਟ ਸਕੇ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।